ਜਿਵੇਂ ਕਿ ਸਭ ਨੂੰ ਪਤਾ ਹੈ ਕਿ ਵੈਸਟ ਦੇ ਵਿੱਚ ਜਿਹੜੀਆਂ ਜਿਮਨੀ ਚੋਣਾਂ ਦਾ ਐਲਾਨ ਜਿਹੜਾ ਵਾ ਇਲੈਕਸ਼ਨ ਕਮਿਸ਼ਨ ਵੱਲੋਂ ਥੋੜੇ ਦਿਨ ਪਹਿਲਾਂ ਕਰ ਦਿੱਤਾ ਗਿਆ ਸੀ, ਉਸੇ ਨੂੰ ਲੈ ਕੇ ਪਾਰਟੀਆਂ ਲਗਾਤਾਰ ਜਿਹੜੀਆਂ ਵਾ ਉਹ ਤਿਆਰੀਆਂ ਕਰ ਰਹੀਆਂ ਨੇ। ਉਸੇ ਨੂੰ ਲੈ ਕੇ ਅੱਜ ਜਿਹੜਾ aam aadmi party ਵੱਲੋਂ ਇੱਕ ਬਹੁਤ ਵੱਡਾ ਐਲਾਨ ਕੀਤਾ ਗਿਆ, ਜਿਹੜਾ ਉਮੀਦਵਾਰ ਦਾ ਐਲਾਨ ਜਿਹੜਾ ਕਰ ਦਿੱਤਾ ਗਿਆ ਵਾ। ਕਾਫੀ ਦਿਨ ਤੋਂ ਚਰਚਾਵਾਂ ਚੱਲ ਰਹੀਆਂ ਸੀ ਕਿਹੜੇ ਉਮੀਦਵਾਰ ਨੂੰ ਜਿਹੜੀ ਟਿਕਟ ਮਿਲ ਸਕਦੀ ਹੈ। ਉਸ ਨੂੰ ਲੈ ਕੇ ਜਿਹੜਾ ਭਗਵੰਤ ਮਾਨ ਵੀ ਜਿਹੜਾ ਵਾ jalandhar ਦੇ ਵਿੱਚ ਆਪਣੇ ਰਿਹਾਇਸ਼ ਜਿਹੜਾ ਕਿਰਾਏ ਤੇ ਘਰ ਲੈ ਲਿੱਤਾ ਗਿਆ ਦੀਪਨਗਰ ਦੇ ਵਿੱਚ, ਉਸੇ ਨੂੰ ਲੈ ਕੇ ਜਿਹੜਾ ਵਾ ਤਿਆਰੀਆਂ ਚੱਲ ਰਹੀਆਂ ਨੇ ਕਿ jalandhar ਵੈਸਟ ਸੀਟ ਦੇ ਉੱਤੇ ਸਾਰਿਆਂ ਦੇ ਨਿਗਾਹ ਨੇ ਕਿਹੜੀ ਪਾਰਟੀ ਲਈ ਮੋਰਚਾ ਮਾਰ ਸਕੇ। ਉਸੇ ਨੂੰ ਲੈ ਕੇ aam aadmi party ਵੱਲੋਂ ਜਿਹੜਾ ਵਾ ਮਹਿੰਦਰ ਭਗਤ ਨੂੰ jalandhar ਤੋਂ ਜਿਹੜਾ ਵਾ ਵੈਸਟ ਇਲਾਕੇ ਦੇ ਵਿੱਚ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਉਸ ਤੋਂ ਜਿਹੜਾ ਐਲਾਨ ਕਰ ਦਿੱਤਾ ਗਿਆ ਕਿ ਮਹਿੰਦਰ ਭਗਤ ਜਿਹੜੇ ਉੱਥੇ ਦੇ ਉਮੀਦਵਾਰ ਹੋਣਗੇ। ਤੇ ਰੋਬਿਨ ਸਾਪਲਾ ਦੀ ਗੱਲ ਕਰੀਏ, ਰੋਬਿਨ ਸਾਪਲਾ ਦੀ ਵੀ ਚਰਚਾ ਚੱਲ ਰਹੀ ਸੀ। ਇਹਨਾਂ ਨੇ ਬੀਜੇਪੀ ਛੱਡ ਕੇ ਜਿਹੜੀ aam aadmi party ਜੁਆਇਨ ਕਰ ਲਈ ਸੀ, ਪਰ ਉਹਨਾਂ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਾ ਤੇ ਵੈਸਟ ਦੇ ਵਿੱਚ ਜਿਹੜਾ ਮਹਿੰਦਰ ਭਗਤ ਨੂੰ ਜਿਹੜਾ ਵਾ ਉਹ ਉਮੀਦਵਾਰ ਜਿਹੜਾ ਐਲਾਨ ਦਿੱਤਾ ਗਿਆ ਹੈ। ਤੇ ਗੱਲ ਕਰੀਏ, aam aadmi party ਨੇ ਵੈਸਟ ਤੋਂ ਜਿਮਨੀ ਚੋਣਾਂ ਲਈ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਵਾ ਤੇ aam aadmi party ਨੇ ਜਿਹੜਾ ਮਹਿੰਦਰ ਭਗਤ ਨੂੰ jalandhar ਵੈਸਟ ਤੋਂ ਉਮੀਦਵਾਰ ਜਿਹੜਾ ਬਣਾਇਆ ਵਾ। ਦੱਸ ਦਈਏ ਕਿ ਮਹਿੰਦਰ ਭਗਤ ਸਾਬਕਾ ਮੰਤਰੀ ਚੁੰਨੀ ਲਾਲ ਭਗਤ ਦੇ ਜਿਹੜੇ ਬੇਟੇ ਆ, ਜਿਹੜੀਆਂ ਕਾਫੀ ਜਿਹੜੇ ਵਿਵਾਦ ਵੀ ਸ਼ੁਰੂ ਹੋਏ ਸੀ। ਚੁੰਨੀ ਲਾਲ ਭਗਤ ਜਿਹੜੇ ਇੱਕ ਵੀਡੀਓ ਦੇ ਵਿੱਚ ਰੋਂਦੇ ਵੀ ਦਿਖਾਈ ਦੇ ਰਹੇ ਆ ਸੀ। ਤੇ ਜ਼ਿਕਰ ਕਰ ਦਈਏ ਕਿ ਸ਼ੀਤਲ ਰਾਗ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣਾਂ ਵਿੱਚ aam aadmi party ਦੇ ਵਿਧਾਇਕ ਸਨ ਤੇ ਉਹਨਾਂ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ aam aadmi party ਛੱਡ ਕੇ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਜੁਆਇਨ ਕਰ ਲਈ ਸੀ। ਇੱਕ ਬਹੁਤ ਵੱਡਾ ਝਟਕਾ aam aadmi party ਨੂੰ ਲੱਗਾ ਸੀਗਾ ਤੇ ਉਸ ਤੋਂ ਬਾਅਦ ਅਸਤੀਫਾ ਵਾਪਸ ਲੈਣ ਦੀ ਵੀ ਗੱਲ ਕੀਤੀ ਸੀ, ਪਰ ਉਹਨਾਂ ਦਾ ਅਸਤੀਫਾ ਜਿਹੜਾ ਮਨਜ਼ੂਰ ਕਰ ਲਿਆ। ਇਸ ਤੋਂ ਬਾਅਦ ਜਿਹੜਾ ਵਾ ਇਲੈਕਸ਼ਨਾਂ ਦਾ ਜਿਹੜਾ ਐਲਾਨ ਕੀਤਾ ਗਿਆ ਕਿ ਵੈਸਟ ਦੇ ਵਿੱਚ ਜਿਹੜੇ ਇਲੈਕਸ਼ਨ ਦੁਬਾਰਾ ਕਰਾਏ ਜਾਣਗੇ। ਪੰਜਾਬ 'ਚ ਲੋਕ ਸਭਾ ਚੋਣਾਂ ਦਾ ਮਿਸ਼ਨ ਤੇਰਾਂ ਜ਼ੀਰੋ ਦੀ ਅਸਫਲਤਾ ਤੋਂ ਬਾਅਦ aam aadmi party ਸਰਕਾਰ ਭਰੋਸੇਯੋਗਤਾ ਦਾਅ ਤੇ ਲੱਗ ਗਈ ਹੈ। ਸਿਰਫ ਤਿੰਨ ਲੋਕ ਸਭਾ ਸੀਟਾਂ ਜਿੱਤਣ ਤੋਂ ਬਾਅਦ ਸਿਰਫ ਇੱਕ ਵਿਧਾਨ ਸਭਾ ਜਿਹੜੀ ਸੀਟ ਵੈਸਟ ਦੇ ਵਿੱਚ ਚੋਣ ਲੜ ਕੇ ਜਿਹੜੀਆਂ ਸਾਰੀਆਂ ਚੋਣਾਂ ਜਿਹੜੀਆਂ ਵਾ ਉਹਦੀ ਜਿਹੜੀ ਵੈਸਟ ਦੇ ਉੱਤੇ ਨਿਗਾਹ, ਹੁਣ ਕਿਹੜੀ ਪਾਰਟੀ ਜਿਹੜੀ ਮੋਰਚਾ ਮਾਰ ਸਕਦੀ। ਵੈਸਟ ਤੋਂ ਮਹਿੰਦਰ ਭਗਤ ਨੂੰ ਜਿਹੜਾ ਵਾ ਉਹ ਚੋਣ ਮੈਦਾਨ ਦੇ ਵਿੱਚ ਉਤਾਰਿਆ। ਹੁਣ ਦੇਖਣਾ ਹੋਵੇਗਾ ਕਿ ਕਿੰਨਾ ਕੁ ਜਿਹੜਾ ਫਾਇਦਾ ਹੁੰਦਾ ਵਾ ਇਹਨਾਂ ਨੂੰ aam aadmi party ਨੂੰ, ਤੇ ਬਹੁਤ ਜ਼ਿਆਦਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ aam aadmi party ਨੂੰ। ਤੇ ਮੁੱਖ ਮੰਤਰੀ ਭਗਵੰਤ ਮਾਨ jalandhar ਜਿਮਨੀ ਚੋਣਾਂ ਲਈ ਤਿਆਰੀਆਂ ਤੇਜ਼ ਕਰ ਰਹੇ ਨੇ। ਸੂਤਰਾਂ ਮੁਤਾਬਕ ਸੀਐਮ ਮਾਨ ਵੀ ਜਿਹੜਾ ਵਾ jalandhar ਛਾਉਣੀ ਦੇ ਵਿੱਚ ਦੀਪਨਗਰ ਦੇ ਵਿੱਚ ਉਹਨਾਂ ਨੇ ਕਿਰਾਏ ਤੇ ਜਿਹੜੀ ਕੋਠੀ ਲੈ ਲਈ ਆ ਤੇ ਚੋਣਾਂ ਤੱਕ ਜਿਹੜਾ ਵਾ ਭਗਵੰਤ ਮਾਨ ਜਿਹੜਾ ਵਾ jalandhar ਦੇ ਵਿੱਚ ਹੀ ਡੇਰੇ ਲਗਾ ਕੇ ਰਹਿਣਗੇ।
ਪੰਜਾਬ ਦੇ ਚੋਣ ਅਧਿਕਾਰੀ ਸਿੱਬਨ ਸਿੰਘ ਨੇ ਆਪਣੀ ਜਾਣਕਾਰੀ ਇੱਕ ਪੱਛਮੀ ਜਿਮਨੀ ਚੋਣ ਲਈ ਦਸ ਜੁਲਾਈ ਨੂੰ ਵੋਟਾਂ ਪੈਣਗੀਆਂ, ਇਹ ਬਾਬਤ ਭਾਰਤੀ ਚੋਣ ਕਮਿਸ਼ਨ ਵੱਲੋਂ ਪ੍ਰੋਗਰਾਮ ਜਾਰੀ ਕਰ ਦਿੱਤਾ ਗਿਆ। ਸਿੱਬਨ ਸਿੰਘ ਨੇ ਦੱਸਿਆ ਕਿ ਚੌਦਾਂ ਜੂਨ ਨੂੰ ਜਿਹੜਾ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਜਾਏਗਾ। ਨਾਮਜ਼ਦਗੀ ਭਰਨ ਦੀ ਆਖਰੀ ਮਿਤੀ ਇੱਕੀ ਜੂਨ ਨੂੰ ਹੋਏਗੀ। ਨਾਮਜ਼ਦਗੀ ਪੱਤਰ ਦੀ ਪੜਤਾਲ ਚੌਵੀ ਜੂਨ ਸੋਮਵਾਰ ਤੱਕ ਜਿਹੜੀ ਕੀਤੀ ਜਾਏਗੀ, ਜਦਕਿ ਨਾਮਜ਼ਦਗੀ ਪੱਤਰ ਵਾਪਸ ਲੈਣ ਦੀ ਤਰੀਕ ਛੱਬੀ ਜੂਨ ਨੂੰ ਜਿਹੜੀ ਆ ਨਾਮਜ਼ਦਗੀ ਜਿਹੜੇ ਪੱਤਰ ਆ ਵਾਪਸ ਲਏ ਜਾਣਗੇ। ਉਹਨਾਂ ਦੱਸਿਆ ਕਿ ਦਸ ਜੁਲਾਈ ਨੂੰ ਵੋਟਾਂ ਪੈਣਗੀਆਂ ਤੇ ਤੇਰਾਂ ਜੁਲਾਈ ਨੂੰ ਵੋਟਾਂ ਦੀ ਗਿਣਤੀ ਤੋਂ ਬਾਅਦ ਜਿਹੜੇ ਨਤੀਜੇ ਜਿਹੜੇ ਐਲਾਨ ਕਰ ਦਿੱਤੇ ਜਾਣਗੇ। aam aadmi party ਵੱਲੋਂ ਜਿਹੜਾ ਵਾ ਉਮੀਦਵਾਰ ਜਿਹੜਾ ਵਾ ਜਲੰਧਰ ਵੈਸਟ ਤੋਂ ਜਿਹੜਾ ਐਲਾਨ ਦਿੱਤਾ ਗਿਆ ਮਹਿੰਦਰ ਭਗਤ ਨੂੰ। ਤੇ ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਹੜੀ ਪਾਰਟੀ ਦਾ ਜਿਹੜਾ ਉਮੀਦਵਾਰ ਆ ਇੱਥੋਂ ਮੋਰਚਾ ਮਾਰ ਸਕਦਾ ਵਾ। ਤੇ ਬਹੁਤ ਵੱਡੀ ਜਿਹੜੀ ਹਾਸਲ ਜਿੱਤ ਕੀਤੀ ਸੀਗੀ ਚਰਨਜੀਤ ਚੰਨੀ ਨੇ ਜਲੰਧਰ ਤੋਂ, ਉਹਨਾਂ ਨੇ ਵੀ ਡੇਰੇ ਲਗਾਏ ਸੀ। ਹੁਣ ਭਗਵੰਤ ਮਾਨ ਵੀ ਜਲੰਧਰ ਦੇ ਵਿੱਚ ਆ ਕੇ ਉਹ ਜਿਹੜੇ ਡੇਰੇ ਲਗਾਉਣ ਦੀ ਤਿਆਰੀ ਕਰ ਰਹੇ ਨੇ ਤੇ ਜਲੰਧਰ ਦੇ ਦੀਪਨਗਰ ਵਿੱਚ ਉਹਨਾਂ ਨੇ ਕੋਠੀ ਲੈ ਲਈ ਹੈ। ਤੇ ਹੁਣ ਦੇਖਣਾ ਹੋਏਗਾ ਕਿ ਕਿਹੜੀ ਪਾਰਟੀ ਜਲੰਧਰ ਵੈਸਟ ਤੋਂ ਜਿਹੜੀ ਮੋਰਚਾ ਮਾਰ ਸਕਦੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ।